ਇਹ ਹੈ ਜੀ ਤੀਜੀ ਪੌੜੀ ਦੀ ਨੌਵੀਂ ਪੰਕਤੀ, ਕਥਨਾ ਕਥੀ ਨਾ ਆਵੇ ਤੋਟ। ਇਹਨੂੰ ਗਾ ਕੇ ਪੜ੍ਹ ਸਕਦੇ ਹਾਂ ਜੀ। ਕਥਨਾ ਕਥੀ ਨਾ ਆਵੇ ਤੋਟ। ਇੱਥੇ ਜੀ ਕਥਨਾ ਹੁੰਦਾ ਕਿਸੇ ਚੀਜ਼ ਨੂੰ ਕਥਨ ਕਰਨਾ, ਕਥਾ ਕਰਨੀ, ਕਿਸੇ ਚੀਜ਼ ਨੂੰ ਬਿਆਨ ਕਰਨਾ, ਕਿਸੇ ਚੀਜ਼ ਨੂੰ ਬੋਲ ਕੇ ਦੱਸਣਾ, ਕਿਸੇ ਚੀਜ਼ ਦੇ ਗੁੰਝੇ ਜਿਹੜੇ ਭੇਦ ਹੁੰਦੇ ਆ ਉਹ ਚੀਜ਼ ਨੂੰ ਬਿਆਨ ਕਰਕੇ ਸਾਰਿਆਂ ਦੇ ਸਾਹਮਣੇ ਦੱਸ ਦੇਣਾ ਜੀ। ਅਤੇ ਕਥੀ ਹੁੰਦਾ ਜੀ ਬਿਆਨ ਕਰਨ ਵਾਲਾ, ਜਿਵੇਂ ਕਥਾਵਾਚਕ ਹੁੰਦੇ ਆ ਜਿਹੜੇ, ਉਹ ਬਿਆਨ ਕਰਨ ਵਾਲਾ, ਦੱਸਣ ਵਾਲਾ ਮਨੁੱਖ। ਇਹ ਮਨੁੱਖ ਦੇ ਲਈ ਹੈ ਜੀ, ਜਿਹੜਾ ਇਨਸਾਨ ਹੁੰਦਾ ਮਨੁੱਖ ਹੁੰਦਾ ਹੈ ਜੀ, ਠੀਕ ਹੈ ਜੀ। ਕਥਨਾ ਕਥੀ, ਕਥੀ ਹੋ ਗਿਆ ਜੀ ਮਨੁੱਖ, ਮਨੁੱਖ ਬਿਆਨ ਕਰਨ ਵਾਲਾ, ਦੱਸਣ ਵਾਲਾ ਜਿਹੜਾ ਮਨੁੱਖ ਹੈ ਜੀ। ਕਥਨਾ ਕਥੀ ਨਾ ਆਵੇ ਤੋਟ। ਇੱਥੇ ਨਾ ਪੜ੍ਹਨਾ ਜੀ ਇਸ ਨੰਨੇ ਨੂੰ, ਜਿਵੇਂ ਨੰਨੇ ਨੂੰ ਕੰਨਾ, ਨਾ ਉੱਤੇ ਬਿੰਦੀ ਨਾ, ਵੀ ਨਹੀਂ ਆਵੇ ਆਉਂਦੀ ਤੋਟ। ਤੋਟ ਮਤਲਬ ਹੈ ਜੀ ਕਮੀ, ਘਾਟਾ ਜਾਂ ਅੰਤ। ਭਾਵ ਹੈ ਜੀ ਬੇਅੰਤ ਹੀ ਮਨੁੱਖ ਹਨ ਜੋ ਪ੍ਰਭੂ ਪਰਮਾਤਮਾ ਦੇ ਗੁਣਾਂ ਨੂੰ ਗਾਉਂਦੇ ਹਨ, ਜਿਨ੍ਹਾਂ ਦੀ ਕੋਈ ਕਮੀ ਨਹੀਂ ਹੈ, ਜਿਨ੍ਹਾਂ ਦੀ ਕੋਈ ਘਾਟਾ ਨਹੀਂ ਹੈ। ਭਾਵ ਇਸ ਦਾ ਇਹ ਹੈ ਜੀ ਕਿ ਆਪਾਂ ਕਹਿ ਦਿੰਦੇ ਹਾਂ ਕਿ ਪਤਾ ਨਹੀਂ ਪਰਮਾਤਮਾ ਨੂੰ ਕੋਈ ਯਾਦ ਕਰਦਾ ਹੋ ਜਾਂ ਨਹੀਂ। ਇਹ ਮਹਾਰਾਜ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਕਿ ਕਥਨਾ ਕਥੀ ਨ ਆਵੇ ਤੋਟ। ਬਥੇਰੇ ਲੋਕੀ ਕਥਾ ਕਰਦੇ ਨੇ ਉਸ ਪ੍ਰਭੂ ਪਰਮਾਤਮਾ ਦੇ ਗੁਣਾਂ ਦੀ, ਉਸਦੇ ਸ਼ਬਦ ਦੀ, ਉਸ ਨੂੰ ਬਿਆਨ ਕਰਨ ਦੀ ਕੋਸ਼ਿਸ਼ ਕਰਦੇ ਨੇ, ਅਤੇ ਉਹਨਾਂ ਮਨੁੱਖਾਂ ਦੀ, ਉਹ ਕਥਾ ਕਰਨ ਵਾਲਿਆਂ ਦੀ, ਉਹਨਾਂ ਮਨੁੱਖਾਂ ਜਿਹੜੇ ਬਿਆਨ ਕਰਦੇ ਨੇ ਉਹਨਾਂ ਦੀ ਬਿਲਕੁਲ ਵੀ ਕਮੀ ਨਹੀਂ ਹੈ। ਭਾਵ ਬੇਅੰਤ ਹੀ ਲੋਕ ਨੇ, ਬੇਅੰਤ ਹੀ ਮਨੁੱਖ ਨੇ ਜਿਹੜੇ ਉਸ ਪ੍ਰਭੂ ਪਰਮਾਤਮਾ ਦੇ ਗੁਣਾਂ ਨੂੰ ਗਾਉਂਦੇ ਹਨ, ਜਿਹੜੇ ਉਸ ਪ੍ਰਭੂ ਪਰਮਾਤਮਾ ਦੇ ਕਥਨ ਗੁਣਾਂ ਨੂੰ ਵਰਣਨ ਕਰਨ ਦਾ ਯਤਨ ਕਰਦੇ ਹਨ। ਭਾਵ ਮੈਂ ਵੀ ਜੇ ਗੱਲ ਕਰੀਏ ਤਾਂ ਇੱਕ ਕਥੀ ਵਿੱਚ ਆ ਜਾਂਦਾ ਹੈ ਜੋ ਕਿ ਉਸ ਪ੍ਰਭੂ ਪਰਮਾਤਮਾ ਦੇ ਗੁਣਾਂ ਨੂੰ ਬਿਆਨ ਕਰਨ ਦੀ ਕੋਸ਼ਿਸ਼ ਕਰ ਰਿਹਾ ਹਾਂ, ਅਤੇ ਮੇਰੇ ਵਰਗੇ ਮਹਾਰਾਜ ਕਹਿੰਦੇ ਨੇ ਪਤਾ ਨਹੀਂ ਬੇਅੰਤ ਲੋਕ ਇੱਥੇ ਹਨ ਜੋ ਉਸ ਪ੍ਰਭੂ ਪਰਮਾਤਮਾ ਨੂੰ, ਉਸ ਪ੍ਰਭੂ ਪਰਮਾਤਮਾ ਦੇ ਗੁਣਾਂ ਨੂੰ ਬਿਆਨ ਕਰਨ ਦਾ ਯਤਨ ਕਰਦੇ ਹਨ।